ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ ABP ਸਾਂਝਾ ਤੇ ਮੈਂ ਹਾਂ ਤੁਹਾਡੇ ਨਾਲ ਜੀਵਿਕਾ ਸਿੰਘ। ਤੇ ਸ਼ੁਰੂ ਕਰਦੇ ਹਾਂ ਆਪਣਾ ਖੇਤੀਬਾੜੀ ਨਾਲ ਸੰਬੰਧਿਤ ਇਹ ਪ੍ਰੋਗਰਾਮ। September ਦਾ ਮਹੀਨਾ ਅਗੇਤੇ ਆਲੂ ਦੀ ਬਿਜਾਈ ਲਈ ਢੁਕਵਾਂ ਹੁੰਦਾ ਹੈ। ਇਸ ਆਲੂ ਦੀ ਕਾਸ਼ਤ ਕਰ ਕਿਸਾਨ ਮੁਨਾਫਾ ਕਮਾ ਸਕਦੇ ਨੇ।
ਪੰਜਾਬ ਦੀ ਆਰਥਿਕ ਹਾਲਤ ਸੁਧਾਰਨ ਵਿੱਚ ਖੇਤੀਬਾੜੀ ਦਾ ਮੁੱਖ ਯੋਗਦਾਨ ਰਿਹਾ ਹੈ। ਇਸ ਲਈ ਤਾਂ ਇਹ ਛੋਟੇ ਜਿਹੇ ਸੂਬੇ ਨੂੰ ਭਾਰਤ ਦੇ ਅੰਨ ਭੰਡਾਰ ਵਜੋਂ ਵੀ ਜਾਣਿਆ ਜਾਂਦਾ ਹੈ। ਇੱਥੇ ਹੋਰ ਫਸਲਾਂ ਦੀ ਤਰ੍ਹਾਂ ਆਲੂ ਦੀ ਖੇਤੀ ਵੀ ਇੱਕ ਅਹਿਮ ਯੋਗਦਾਨ ਰੱਖਦੀ ਹੈ। ਬਾਕੀ ਫਸਲਾਂ ਦੇ ਮੁਕਾਬਲੇ ਆਲੂਆਂ ਤੋਂ ਵੱਧ ਝਾੜ ਮਿਲਣ ਅਤੇ ਥੋੜ੍ਹੇ ਸਮੇਂ ਦੀ ਹੋਣ ਕਾਰਨ ਇਸ ਨੂੰ ਨਕਦੀ ਫਸਲ ਵੀ ਕਿਹਾ ਜਾਂਦਾ ਹੈ। ਦੇਸ਼ ਵਿੱਚ ਪੰਜਾਬ ਦਾ ਆਲੂਆਂ ਦੀ ਪੈਦਾਵਾਰ ਵਿੱਚ ਚੌਥਾ ਸਥਾਨ ਹੈ। September ਮਹੀਨੇ ਵਿੱਚ ਆਲੂਆਂ ਦੀ ਅਗੇਤੀ ਕਿਸਮ ਦੀ ਬਿਜਾਈ ਕੀਤੀ ਜਾ ਸਕਦੀ ਹੈ। ਇਹ ਮਹੀਨਾ ਆਲੂ ਦੀ ਬਿਜਾਈ ਲਈ ਬੜਾ ਹੀ ਢੁਕਵਾਂ ਹੈ ਅਤੇ ਤਾਪਮਾਨ ਵੀ ਇਸ ਲਈ ਢੁਕਵਾਂ ਹੁੰਦਾ ਹੈ। September ਦੇ ਮਹੀਨੇ ਸਟੋਰ ਵਿੱਚੋਂ ਬੀਜ ਕੱਢ ਦਿਓ ਅਤੇ ਇਸ ਨੂੰ ਹਵਾਦਾਰ ਕਮਰੇ ਵਿੱਚ, ਜਿੱਥੇ ਰੋਸ਼ਨੀ ਘੱਟ ਹੋਵੇ, ਪਤਲੀ ਤਹਿ ਵਿੱਚ ਵਿਛਾ ਦਿਓ। ਇਹਨਾਂ ਨੂੰ ਦਿਨ ਵਿੱਚ ਇੱਕ ਵਾਰ ਹਿਲਾਓ ਅਤੇ ਪੁੰਗਰੇ ਹੋਏ ਹਿੱਸੇ ਜਦੋਂ 0.5 ਤੋਂ 1 ਸੈਂਟੀਮੀਟਰ ਤੱਕ ਲੰਬੇ ਹੋ ਜਾਣ ਤਦ ਇਸ ਦੀ ਬਿਜਾਈ ਕਰੋ। ਬਿਮਾਰੀ ਰਹਿਤ ਵਧੀਆ ਬੀਜਾਂ ਦੀ ਵਰਤੋਂ ਕਰੋ। ਬਿਜਾਈ ਤੋਂ ਪਹਿਲਾਂ ਬੀਜ ਨੂੰ 0.25% ਐਮੀਸਾਨ ਜਾਂ ਟੈਫਾਸਾਨ ਦੇ ਘੋਲ ਵਿੱਚ 10 ਮਿੰਟ ਲਈ ਭਿਉਂ ਦਿਓ। ਆਲੂ ਦੀ ਖੇਤੀ ਵਿੱਚ ਖਾਦਾਂ ਦੀ ਵਰਤੋਂ ਹੁੰਦੀ ਹੈ, ਪਰ ਕਈ ਵਾਰ ਕਿਸਾਨ ਵੱਧ ਝਾੜ ਲੈਣ ਦੇ ਲਾਲਚ ਲਈ ਲੋੜ ਤੋਂ ਵੱਧ ਖਾਦਾਂ ਦੀ ਵਰਤੋਂ ਕਰਦਾ ਹੈ, ਪਰ ਇਸ ਨਾਲ ਕਿਸਾਨ ਨੂੰ ਫਾਇਦਾ ਹੋਣ ਦੀ ਥਾਂ ਨੁਕਸਾਨ ਹੁੰਦਾ ਹੈ। ਇਸ ਲਈ ਖਾਦਾਂ ਦੀ ਯੋਗ ਵਰਤੋਂ ਨਾਲ ਕਿਸਾਨ ਖਰਚੇ ਘਟਾ ਸਕਦਾ ਹੈ ਅਤੇ ਆਲੂ ਦਾ ਝਾੜ ਵਧਾ ਸਕਦਾ ਹੈ। ਬਿਜਾਈ ਸਮੇਂ 80 kilo urea, 155 kilo single super phosphate ਅਤੇ 40 ਕਿਲੋ ਮਿਊਰੇਟ ਆਫ ਪੋਟਾਸ਼ ਪ੍ਰਤੀ ਏਕੜ ਦੇ ਹਿਸਾਬ ਨਾਲ ਪਾਓ। ਖੇਤ ਵਿੱਚ 20 ਟਨ ਰੂੜੀ ਜਾਂ ਹਰੀ ਖਾਦ ਪਾਓ। ਆਲੂ ਦੀ ਖੇਤੀ ਵਿੱਚ ਨਦੀਨਾਂ ਦੀ ਸਮੱਸਿਆ ਬਣੀ ਰਹਿੰਦੀ ਹੈ, ਇਸ ਲਈ ਸਮੇਂ ਸਿਰ ਨਦੀਨਾਂ ਦਾ ਖਾਤਮਾ ਬੇਹੱਦ ਜ਼ਰੂਰੀ ਹੈ। ਐਟਰਾਟਾਫ 50 ਘੁਲਣਸ਼ੀਲ ਜਾਂ ਸੈਨਕੋਰ 70 ਤਾਕਤ 200 ਗ੍ਰਾਮ ਜਾਂ ਸਟੌਂਪ 30 ਤਾਕਤ 1 ਲੀਟਰ ਪ੍ਰਤੀ ਏਕੜ ਦੇ ਹਿਸਾਬ ਦੀ ਨਦੀਨ ਉਗਣ ਤੋਂ ਪਹਿਲਾਂ ਗ੍ਰੈਮੋਕਸੋਨ 50 ਮਿਲੀਲੀਟਰ ਪ੍ਰਤੀ ਏਕੜ ਜਦੋਂ ਬਹੁਤ ਸਾਰੇ ਨਦੀਨ ਉਗਾਏ ਹੋਣ ਅਤੇ ਆਲੂਆਂ ਦੀ ਫਸਲ ਸਿਰਫ 5-10% ਤੱਕ ਉੱਗੀ ਹੋਵੇ ਤਾਂ ਛਿੜਕਾਅ ਕਰੋ। 250 ਤੋਂ 300 ਲੀਟਰ ਪਾਣੀ ਨੈਪਸੈਕ ਪੰਪ ਲਈ ਅਤੇ 100 ਲੀਟਰ ਪਾਣੀ ਮੋਟਰ ਵਾਲੇ ਪੰਪ ਲਈ ਪ੍ਰਤੀ ਏਕੜ ਵਰਤੋ। September ਮਹੀਨੇ ਵਿੱਚ ਆਲੂ ਦੀ ਕੀਤੀ ਬਿਜਾਈ ਕਿਸਾਨਾਂ ਨੂੰ ਕਾਫੀ ਮੁਨਾਫਾ ਦਿੰਦੀ ਹੈ, ਕਿਉਂਕਿ ਇਹ ਅਗੇਤਾ ਆਲੂ ਨਵੰਬਰ ਯਾਨੀ ਸਮੇਂ ਤੋਂ ਪਹਿਲਾਂ ਮੰਡੀਆਂ ਵਿੱਚ ਆਉਣ ਕਾਰਨ ਕਿਸਾਨਾਂ ਨੂੰ ਮੁਨਾਫਾ ਦਿੰਦਾ ਹੈ। ਇਸ ਲਈ September ਮਹੀਨੇ ਦੀ ਆਲੂ ਦੀ ਬਿਜਾਈ ਫਾਇਦੇ ਦਾ ਸੌਦਾ ਹੋ ਸਕਦੀ ਹੈ।
ਸੋ ਕਿਸ ਤਰ੍ਹਾਂ ਕਿਸਾਨਾਂ ਨੂੰ ਕਣਕ ਤੇ ਝੋਨੇ ਦੀ ਫਸਲੀ ਚੱਕਰ ਦੇ ਵਿੱਚੋਂ ਨਿਕਲ ਕੇ ਇਸ ਅਗੇਤੇ ਆਲੂ ਦੀ ਬਿਜਾਈ ਕਰਨੀ ਚਾਹੀਦੀ ਹੈ। ਇਸੇ ਤਰ੍ਹਾਂ ਇੱਕ ਅਗਾਂਹਵਾਧੂ ਕਿਸਾਨ ਸਾਡੇ ਨਾਲ ਜੁੜ ਗਏ ਨੇ, ਕੁਲਦੀਪ ਸਿੰਘ ਅਗਾਂਹਵਾਧੂ ਕਿਸਾਨ ਨੇ। ਇਹਨਾਂ ਨੇ ਵੀ ਅਗੇਤੇ ਆਲੂ ਦੀ ਬਿਜਾਈ ਕੀਤੀ। ਕਿਸ ਤਰ੍ਹਾਂ ਤੁਸੀਂ ਇਸ ਕਿਸਾਨੀ ਵੱਲ ਜੁੜੇ? ਇਸ ਖਾਸ ਕਰ ਅਗੇਤੇ ਆਲੂ ਵੱਲ ਕਿਸ ਤਰ੍ਹਾਂ ਤੁਹਾਡੀ ਜੋ ਜਾਗਰੂਕਤਾ ਤੁਹਾਡੇ ਵੱਲ ਆਈ, ਉਹ ਕਿਸ ਤਰ੍ਹਾਂ ਆਈ ਹੈ?
ਇਹ ਟਰਾਈ ਸਿਟੀ ਮੋਹਾਲੀ, ਚੰਡੀਗੜ੍ਹ ਅਤੇ ਪੰਚਕੂਲਾ ਦੀ ਬਹੁਤ ਜ਼ਿਆਦਾ ਆਬਾਦੀ ਹੋਣ ਕਰਕੇ ਸਬਜ਼ੀਆਂ ਦੀ ਬੜੀ ਡਿਮਾਂਡ ਸੀ ਇੱਥੇ।
ਜੀ
ਮੈਂ ਦੂਜੀਆਂ ਫਸਲਾਂ ਛੱਡ ਕੇ ਸਬਜ਼ੀ ਨੂੰ ਪ੍ਰੈਫਰ ਕੀਤਾ ਅਤੇ ਇਹਦੇ ਵਿੱਚ ਪਹਿਲਾਂ ਮੈਂ ਪੱਕੇ ਆਲੂ ਦੀ ਖੇਤੀ ਕਰਦਾ ਸੀ, ਉਹਦੀ ਮਾਰਕੀਟਿੰਗ ਦਿੱਲੀ ਹੁੰਦੀ ਸੀ। ਬਾਅਦ ਵਿੱਚ ਫਿਰ ਇੱਕ ਨਵੀਂ ਵਰਾਇਟੀ ਆਈ ਸ਼ੋਰਟ ਪੀਰੀਅਡ ਦੀ, ਪੁਖਰਾਜ। ਇਹਨੂੰ ਮੈਂ ਕੋਈ 15 ਸਾਲ ਤੋਂ ਲਾਉਂਦਾ ਆ ਰਿਹਾ। 60 ਦਿਨ ਦਾ ਵੀ ਪੱਟਿਆ ਜਾ ਸਕਦਾ, 60 ਦਿਨ ਦਾ ਇਹ 90 ਕੁਇੰਟਲ ਦੇ ਦਿੰਦਾ। ਮਾਰਕੀਟ ਦੇ ਵਿੱਚ ਬੜਾ ਅੱਛਾ ਭਾਅ ਮਿਲ ਜਾਂਦਾ। ਹੋਰ ਤੁਸੀਂ ਇਹਦਾ 10 ਦਿਨ ਵਧਾ ਦਿਓ, 70 ਦਿਨ ਕਰ ਦਿਓ, 80 ਦਿਨ ਕਰ ਦਿਓ, 120 ਕੁਇੰਟਲ ਤੱਕ ਵੀ ਆ ਜਾਂਦਾ ਇਹਦਾ ਝਾੜ।
ਜੀ
ਉਸ ਤੋਂ ਬਾਅਦ ਫਿਰ ਖੇਤ ਜਿਹੜਾ ਹੈ ਅਗਲੀ ਫਸਲ ਲਈ ਖਾਲੀ ਹੋ ਜਾਂਦਾ, ਉਹਦੇ 'ਚ ਤੁਸੀਂ ਪਿਆਜ਼ ਲਾ ਸਕਦੇ ਹੋ, ਬੜਾ ਵਧੀਆ ਮੁਨਾਫਾ ਉਹਦੇ 'ਚ ਵੀ ਮਿਲਦਾ, ਜਾਂ ਗੋਭੀ ਵੀ ਲਾਈ ਜਾ ਸਕਦੀ ਸਬਜ਼ੀ, ਜਾਂ ਪੁਦੀਨੇ ਦੀ ਖੇਤੀ ਕੀਤੀ ਜਾ ਸਕਦੀ ਅਤੇ ਕਣਕ ਵੀ ਲਾਈ ਜਾ ਸਕਦੀ ਹੈ। ਸੋ ਇਸ ਤਰ੍ਹਾਂ ਮੈਂ ਕੱਚੇ ਫਸਲ ਦੇ ਵਿੱਚ ਮਤਲਬ ਤਿੰਨ ਫਸਲਾਂ, ਉਹ ਤੋਂ ਬਾਅਦ ਫਿਰ ਤੀਜੀ ਫਸਲ ਜਿਹੜੀ ਹੈ ਚਾਰਾ।
ਜੀ।
ਇਹ ਕੱਚੇ ਆਲੂ 'ਤੇ ਮੈਂ ਤਾਂ ਆਇਆ, ਤਿੰਨ ਫਸਲਾਂ ਇਹਦੇ 'ਚ ਆਰਾਮ ਨਾਲ ਹੋ ਜਾਂਦੀਆਂ ਨੇ।
ਕਿਸਮਾਂ ਜੇ ਆਪਾਂ ਅਗੇਤੇ ਆਲੂ ਦੀ ਗੱਲ ਕਰੀਏ ਤੇ ਇਸ ਦੇ ਵਿੱਚ ਕਿਸਮਾਂ ਕਿਹੜੀਆਂ-ਕਿਹੜੀਆਂ ਨੇ?
ਇਹਦੇ ਵਿੱਚ ਅਗੇਤੇ ਆਲੂ ਦੇ ਵਿੱਚ ਪੁਖਰਾਜ ਹੀ ਇੱਕ ਅਜਿਹੀ ਵਰਾਇਟੀ ਹੈ ਜਿਹੜੀ ਸਭ ਤੋਂ ਅਗੇਤੀ ਹੈ,
ਮਤਲਬ ਯਾਨੀ ਕਿ ਪੁਖਰਾਜ ਹੀ ਸਿਰਫ ਅਜਿਹੀ ਕਿਸਮ ਹੈ ਜੋ ਕਿਸਾਨਾਂ ਨੂੰ ਮੁਨਾਫਾ ਦੇ ਸਕਦੀ ਹੈ।
ਦੇ ਸਕਦੀ ਹੈ।
ਤੇ ਜੇ ਗੱਲ ਕਰੀਏ ਇਸ ਦੀ ਬਿਜਾਈ ਦੀ ਤੇ ਕਿਸ ਤਰ੍ਹਾਂ ਬਿਜਾਈ ਦੀ ਕੀ ਤਕਨੀਕ ਹੈ ਇਸ ਦੇ ਲਈ?
ਬਿਜਾਈ ਦੇ ਦੋ ਤਰੀਕੇ ਨੇ, ਇੱਕ ਤਾਂ ਮੈਨੂਅਲ ਹੈ, ਲੇਬਰ ਕਰਦੀ ਹੈ, ਉਹ ਕਹੀ ਨਾਲ ਲਾਇਆ ਜਾਂਦਾ। ਉਹਦਾ ਝਾੜ ਜਿਹੜਾ ਹੈ, ਮੇਰਾ ਆਪਣਾ ਤਜਰਬਾ ਹੈ, ਜੇ ਪਲਾਂਟਰ ਨਾਲ ਲਾਇਆ ਜਾਵੇ ਉਹਦਾ ਝਾੜ ਵੱਧ ਨਿਕਲਦਾ ਅਤੇ ਉਹਦੇ 'ਤੇ ਉਹ ਜੰਮਣ 'ਚ ਵੀ ਬੜੀ ਛੇਤੀ ਜੰਮਦਾ, ਕਿਉਂਕਿ ਉਹਦੇ ਉੱਪਰ ਦੋ ਦੋ ਤਿੰਨ ਤਿੰਨ ਉਂਗਲੀ ਮਿੱਟੀ ਆਉਂਦੀ ਹੈ, ਉਹ ਛੇਤੀ ਜੰਮਿਆ ਹੁੰਦਾ। ਮਸ਼ੀਨ ਦਾ ਆਲੂ ਜਿਹੜਾ ਉਹ ਲੇਟ ਜੰਮਦਾ, 10 ਦਿਨ ਲੱਗ ਜਾਂਦਾ ਉਸਨੂੰ। ਸੋ ਦੂਜਾ ਜਿਹੜਾ ਤਰੀਕਾ ਇਹਦਾ ਉਹ ਮਸ਼ੀਨ ਨਾਲ ਹੈ, ਪਲਾਂਟਰ ਹੈ, ਆਲੂ ਪਟਾਟੋ ਪਲਾਂਟਰ। ਉਹ 24 ਇੰਚ ਦੀ ਦੂਰੀ 'ਤੇ ਵੀ ਲਾਇਆ ਜਾ ਸਕਦਾ, 25 ਇੰਚ ਦੀ ਦੂਰੀ 'ਤੇ ਵੀ ਲਾਇਆ ਜਾ ਸਕਦਾ, ਜਿੱਥੇ ਮਰਜ਼ੀ ਉਹਨੂੰ ਐਡਜਸਟ ਕਰ ਲਓ।
ਜੀ, ਕਿਹੜੀਆਂ-ਕਿਹੜੀਆਂ ਖਾਦਾਂ ਦੀ ਵਰਤੋਂ ਇਸ ਦੇ ਵਿੱਚ ਕਰਨੀ ਚਾਹੀਦੀ ਹੈ?
ਇਹਦੇ ਵਿੱਚ ਮੈਂ ਤਾਂ ਮੇਰੀ ਜ਼ਮੀਨ ਥੋੜ੍ਹੀ ਹਲਕੀ ਹੋਣ ਕਰਕੇ, ਸੈਂਡੀਲੋਮ ਹੋਣ ਕਰਕੇ ਮੁਰਗੀ ਦੀ ਖਾਦ ਵੀ ਵਰਤਦਾ ਅਤੇ ਦੂਜਾ ਡਾਇਆ, ਪੋਟਾਸ, ਕੱਚੇ ਨੂੰ ਪੋਟਾਸ ਦੀ ਲੋੜ ਨਹੀਂ ਹੈਗੀ, ਅਤੇ ਇਹ ਖਾਦਾਂ ਮੈਂ ਵਰਤਦਾ ਜੀ।
ਜੀ, ਪਰ ਜੇ ਜ਼ਮੀਨ ਦੀ ਆਪਾਂ ਗੱਲ ਕਰੀਏ, ਹਰ ਜਗ੍ਹਾ ਦੀ ਜ਼ਮੀਨ ਇੱਕ ਤਰ੍ਹਾਂ ਦੀ ਨਹੀਂ ਹੁੰਦੀ। ਜੇ ਕਿਸੇ ਜਗ੍ਹਾ ਦੀ ਜ਼ਮੀਨ ਇਸ ਤਰ੍ਹਾਂ ਦੀ ਨਹੀਂ ਹੈ ਜਿਸ ਤਰ੍ਹਾਂ ਦੀ ਜ਼ਮੀਨ ਤੁਹਾਡੀ ਸੀ, ਤੇ ਉਸ ਸਿਚੁਏਸ਼ਨ ਦੇ ਵਿੱਚ ਕੀ ਕੀਤਾ ਜਾ ਸਕਦਾ ਹੈ?
ਉਹਦੇ ਵਿੱਚ ਜ਼ਮੀਨ ਦੇ ਵਿੱਚ ਜਿਹੜੀ ਹੈ ਖਾਦ ਲੋੜ ਮੁਤਾਬਕ ਜ਼ਮੀਨ ਦੀ ਕੁਆਲਿਟੀ ਦੇਖ ਕੇ ਡਾਏ ਦੇ 4 ਥੈਲੇ ਵੀ ਪਾਉਂਦੇ ਨੇ ਕਈ ਲੋਕੀ, 3 ਵੀ ਪਾਉਂਦੇ ਨੇ। ਜ਼ਮੀਨ ਦੀ ਮਤਲਬ ਕਿੰਨੀ ਕੁ ਫਰਟਾਈਲ ਹੈ ਜ਼ਮੀਨ, ਉਹਦੇ ਮੁਤਾਬਕ ਇਹ ਜਿਹੜੇ ਨੇ ਉਹ ਆਪਣਾ ਆਪਣਾ ਉਹਨਾਂ ਦਾ ਹਿਸਾਬ ਹੈ।
ਤੇ ਜੇ ਖਾਦ ਪਾਈ ਵੀ ਜਾਂਦੀ ਹੈ ਤੇ ਉਹਦੀ ਮਾਤਰਾ ਕਿੰਨੀ ਕੁ ਹੋਣੀ ਚਾਹੀਦੀ ਹੈ, ਇਹ ਸਭ ਤੋਂ ਵੱਡਾ ਹਮੇਸ਼ਾ ਸਵਾਲ ਰਹਿੰਦਾ ਹੈ।
ਖਾਦ ਦੇਖੋ, ਲਾਉਣ ਤੋਂ ਪਹਿਲਾਂ ਤਾਂ ਡਾਇਆ ਪਾਇਆ ਜਾਂਦਾ, ਜਾਂ ਕਈ ਲੋਕ ਇਹਦੇ 'ਚ ਹਰੀ ਖਾਦ ਵੀ ਪਾ ਕੇ ਖਾਦ ਵਜੋਂ ਵਰਤਦੇ ਨੇ। ਜਾਂ ਹੁਣ ਕੁਛ ਇਹ ਦੇਖਿਆ ਵੀ ਜਿਨ੍ਹਾਂ ਨੇ ਮੱਕੀ ਦੀ ਫਸਲ ਹੁਣੇ ਹੁਣੇ ਕੱਟੀ ਹੈ, ਉਹਦੀ ਛੱਲੀਆਂ ਤੋੜ ਲਈਆਂ, ਛੱਲੀਆਂ ਤੋੜਨ ਤੋਂ ਬਾਅਦ ਸਾਰੀ ਮੱਕੀ ਜ਼ਮੀਨ ਦੇ ਵਿੱਚ ਵਾਹ ਕੇ ਰਲਾਤਾ, ਉਹ ਵੀ ਖਾਦ ਵਜੋਂ ਕੰਮ ਕਰਦੀ ਹੈ। ਅਤੇ ਉਸ ਤੋਂ ਬਾਅਦ ਫਿਰ ਜਦੋਂ ਗੋਡੀ ਕਰਨੀ ਹੁੰਦੀ ਹੈ, ਗੋਡੀ ਵਿੱਚ ਵੀ ਇਸ ਨੂੰ ਅਸੀਂ ਯੂਰੀਆ ਦਿੰਦੇ ਹਾਂ ਜਿੰਨੀ ਕੁ ਉਹਨੂੰ ਲੋੜ ਹੁੰਦੀ ਹੈ ਜ਼ਮੀਨ ਦੇ ਮੁਤਾਬਕ।
ਜੀ ਕੁਲਦੀਪ ਸਿੰਘ ਜੀ, ਸਾਡੇ ਨਾਲ ਇੱਕ ਕਾਲਰ ਜੁੜ ਗਏ ਨੇ ਲੌਂਗੋਵਾਲ ਤੋਂ, ਮੋਹਿੰਦਰ ਸਿੰਘ ਜੀ।
ਹਾਂਜੀ
ਮੋਹਿੰਦਰ ਸਿੰਘ, ਆਪਣਾ ਸਵਾਲ ਪੁੱਛੋ।
ਜੀ, ਮੈਂ ਇਹ ਪੁੱਛਣਾ ਚਾਹੁੰਦਾ ਵੀ ਜਿਹੜੇ ਅਗੇਤਾ ਆਲੂ ਦੀ ਤੁੜਾਈ ਹੈ, ਉਹ ਮਜ਼ਦੂਰਾਂ ਤੋਂ ਕਰਾਉਣੀ ਚਾਹੀਦੀ ਹੈ ਜਾਂ ਫਿਰ ਮਸ਼ੀਨ ਦੇ ਨਾਲ ਫਾਇਦੇਮੰਦ ਹੈਗੀ ਹੈ ਕਿ ਝਾੜ 'ਚ ਕੋਈ ਫਰਕ ਨਾ ਪਵੇ ਜਾਂ ਆਲੂ ਖਰਾਬ ਨਾ ਹੋਵੇ?
ਹਾਂਜੀ, ਸਵਾਲ ਤੁਹਾਡਾ ਬਹੁਤ ਵਧੀਆ ਹੈ। ਮਜ਼ਦੂਰ ਜੇ ਅਵੇਲੇਬਿਲਿਟੀ ਹੈ, ਫਿਰ ਉਹ ਮਜ਼ਦੂਰ ਕਾਰੀਗਰ ਹੈ ਜਾਂ ਨਹੀਂ, ਤਾਂ ਉਹ ਜ਼ਿਆਦਾ ਉਹਨੂੰ ਪਾਣੀ ਘੱਟ ਲੱਗਦਾ। ਅਤੇ ਉਹ ਆਮ ਜੇ ਅਸੀਂ ਮਸ਼ੀਨ ਦਾ 70 ਦਿਨਾਂ ਪੱਟਾਂਗੇ ਤਾਂ ਤੁਸੀਂ 60 ਦਿਨ ਦਾ ਲੇਬਰ ਵਾਲਾ ਜਿਹੜਾ ਪੱਟ ਸਕਦੇ ਹੋ, ਕਿਉਂਕਿ ਇਹਨੇ ਬਹੁਤ ਛੇਤੀ ਜੰਮਣਾ।
ਜੀ, ਯਾਨੀ ਕਿ ਆਪਾਂ ਖਾਦਾਂ ਦੀ ਗੱਲ ਕਰ ਰਹੇ ਸੀ ਕਿ ਕਿਸ ਤਰ੍ਹਾਂ ਖਾਦਾਂ ਦੀ ਆਪਾਂ ਵਰਤੋਂ ਕਰ ਸਕਦੇ ਹਾਂ ਤੇ ਕਿੰਨੀ ਕੁ ਮਾਤਰਾ ਹੋਣੀ ਚਾਹੀਦੀ ਹੈ। ਤੇ ਇੱਕ ਹੋਰ ਸਵਾਲ ਹਮੇਸ਼ਾ ਜੋ ਕਿਸਾਨ ਦੇ ਮਨ ਦੇ ਵਿੱਚ ਹਮੇਸ਼ਾ ਬਣਿਆ ਰਹਿੰਦਾ ਕਿ ਲੇਬਰ ਦੀ ਕਿੰਨੀ ਲੋੜ ਪੈਂਦੀ ਹੈ, ਕਿਉਂਕਿ ਲੇਬਰ ਦਾ ਖਰਚਾ ਕਿੰਨਾ ਕੁ ਆਉਂਦਾ ਹੈ? ਕਣਕ ਤੇ ਝੋਨੇ ਦੀ ਫਸਲ ਦੇ ਵਿੱਚ ਜ਼ਿਆਦਾ ਖਰਚਾ ਹੁੰਦਾ, ਤੇ ਕੀ ਇਸ ਫਸਲ ਦੇ ਵਿੱਚ ਵੀ ਜ਼ਿਆਦਾ ਖਰਚਾ ਹੈ?
ਇਹ ਖਰਚਾ ਹੁੰਦਾ ਤਾਂ ਹੈਗਾ ਲੇਬਰ ਦਾ। ਇੱਕ ਤਾਂ ਇਹ ਹੈ ਵੀ ਉਹ 5000 ਸਾਡੇ ਕੋਲ ਕੰਟਰੈਕਟ 'ਤੇ ਕਰਦੇ ਲਵਾਈ, 5000 ਦੇ ਵਿੱਚ ਹੀ ਉਹਨਾਂ ਨੇ ਲਾ ਦੇਣਾ, 5000 'ਚ ਹੀ ਉਹਨਾਂ ਨੇ ਪੁੱਟ ਦੇਣਾ। ਉਹ ਉਸ ਤੋਂ ਬਾਅਦ ਨਾ ਗੋਡੀ ਵੇਲੇ ਫਿਰ ਪਟਾਈ ਦਾ ਜਿਹੜਾ ਉਹ ਰੇਟ ਸਾਡਾ ਅੱਡ ਹੁੰਦਾ। ਲੇਬਰ ਤਾਂ ਜ਼ਰੂਰ ਆਉਂਦੀ ਹੈ, ਪਰ ਉਹ ਉਨੀ ਕਮਾਈ ਜਿੰਨੀ ਇਹਦੇ 'ਚ ਹੋ ਜਾਂਦੀ ਹੈ, ਇਹਦੇ 'ਚ ਤਾਂ ਅਸੀਂ 1,40,000 ਨੂੰ ਵੀ, 1.5 ਲੱਖ ਨੂੰ ਵੀ ਟੱਚ ਕਰ ਜਾਂਦੇ ਇੱਕ ਫਸਲ ਦੇ।
ਜੀ, ਪਰ ਕੁਲਦੀਪ ਜੀ, ਜੇ ਕਿਸੇ ਕਿਸਾਨ ਨੇ ਇਸੇ ਫਸਲ ਦੀ ਬਿਜਾਈ ਕਰਨੀ ਹੋਵੇ, ਇਸੇ ਫਸਲ ਨੂੰ ਉਗਾਉਣਾ ਹੋਵੇ, ਤੇ ਘੱਟ ਖਰਚੇ ਦੇ ਅੰਦਰ ਅੰਦਰ ਕਿਸ ਤਰ੍ਹਾਂ ਕੀਤਾ ਜਾ ਸਕਦਾ ਹੈ?
ਘੱਟ ਖਰਚੇ 'ਤੇ ਤਾਂ ਮਸ਼ੀਨ ਨਾਲ ਹੋ ਸਕਦਾ ਵੀ ਮਸ਼ੀਨ ਨਾਲ ਵੀ ਹੁਣ ਆਪਾਂ ਕਹਿ ਨਹੀਂ ਸਕਦੇ, ਡੀਜ਼ਲ ਮਹਿੰਗਾ ਹੋ ਗਿਆ, ਦੂਜੇ ਪਾਸੇ ਜੇ ਟਰੈਕਟਰ ਚਲਾਵਾਂਗੇ ਅਤੇ ਉਹਦੇ 'ਤੇ ਵੀ ਚਾਰ ਬੰਦੇ ਪਲਾਂਟਰ 'ਤੇ ਬੈਠਦੇ ਨੇ, ਅਤੇ ਘੱਟ ਖਰਚਾ ਤਾਂ ਪਲਾਂਟਰ ਨਾਲ ਹੀ ਹੋ ਸਕਦਾ।
ਜੀ, ਸਾਡੇ ਨਾਲ ਇੱਕ ਹੋਰ ਕਿਸਾਨ ਜੁੜ ਚੁੱਕੇ ਨੇ, ਭੁਪਿੰਦਰ ਸਿੰਘ ਜੀ। ਭੁਪਿੰਦਰ ਸਿੰਘ ਜੀ, ਤੁਹਾਡਾ ABP ਸਾਂਝਾ ਵਿੱਚ ਬਹੁਤ-ਬਹੁਤ ਸਵਾਗਤ ਹੈ। ਮੈਂ ਸਵਾਲ ਹੁਣ ਭੁਪਿੰਦਰ ਸਿੰਘ ਜੀ ਤੋਂ ਪੁੱਛਣਾ ਚਾਹਾਂਗੀ, ਛੋਟੀ ਕਿਸਾਨੀ ਇਸ ਦੇ ਵਿੱਚ ਅਗੇਤਾ ਆਲੂ ਬਾਰੇ, ਉਸ ਦੀ ਫਸਲ ਬਾਰੇ ਤੁਸੀਂ ਕਿਸ ਤਰ੍ਹਾਂ ਸੋਚਿਆ ਹੈ?
ਮੈਡਮ ਜੀ, ਅਸੀਂ ਪਹਿਲਾਂ ਮੱਕੀ ਅਤੇ ਝੋਨੇ ਦੀ ਫਸਲ ਲਗਾਉਂਦੇ ਸੀ। ਉਹਦੇ 'ਚ ਸਾਨੂੰ ਛੋਟੇ ਫਾਰਮਰ ਨੂੰ ਆਮਦਨ ਬਹੁਤ ਘੱਟ ਹੁੰਦੀ ਸੀ।
ਫਿਰ ਅਸੀਂ ਅਗੇਤਾ ਆਲੂ ਦੀ ਬਿਜਾਈ ਕਰਕੇ ਇੱਕ ਤਾਂ ਇਹਦਾ ਮਾਰਕੀਟ ਦੇ ਵਿੱਚ ਰੇਟ ਉਦੋਂ ਜ਼ਿਆਦਾ ਹੁੰਦਾ ਹੈ ਜੀ, ਅਤੇ ਫਸਲ ਜਿਹੜੀ ਸਟੋਰਾਂ ਦੀ ਉਹ ਖਤਮ ਹੋ ਜਾਂਦੀ ਨੇ ਅਤੇ ਉਹਦਾ ਚੰਗਾ ਰੇਟ ਮਿਲ ਜਾਂਦਾ।
ਜੀ।
ਜਿਹੜਾ ਅਗੇਤਾ ਆਲੂ ਦੀ ਉਹ ਫਸਲ ਦੀ ਬਿਜਾਈ ਆ, ਉਹ ਘੱਟ ਬੀਜੀ ਜਾਂਦੀ ਪਹਿਲਾਂ ਸਟਾਰਟਿੰਗ ਦੇ ਵਿੱਚ ਜੀ, ਅਤੇ ਕੁਛ ਏਰੀਆ 'ਚ ਲੇਟ ਬੀਜੀ ਜਾਂਦੀ। ਇਸ ਕਰਕੇ ਸਾਨੂੰ ਉਹਦਾ ਰੇਟ ਚੰਗਾ ਮਿਲ ਜਾਂਦਾ, ਉਹਦੇ ਨਾਲ ਸਾਡੇ ਪੈਸੇ ਵੀ ਚੰਗੇ ਕਮਾਈ ਬਣਦੀ ਜੀ।
ਜੀ, ਸਾਡੇ ਨਾਲ ਇੱਕ ਕਾਲਰ ਜੁੜ ਚੁੱਕੇ ਨੇ ਪਟਿਆਲਾ ਤੋਂ, ਮਨਦੀਪ ਸਿੰਘ ਜੀ। ਮਨਦੀਪ ਸਿੰਘ ਜੀ, ਆਪਣਾ ਸਵਾਲ ਪੁੱਛੋ।
ਹਾਂਜੀ ਜੀ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਜੀ, ਆਲੂ ਦੀ ਖੇਤੀ ਜਿਹੜੀ ਬਹੁਤ ਲਾਹੇਵੰਦ ਆ, ਤੇ ਮੈਂ ਪੁੱਛਣਾ ਚਾਹਾਂਗਾ ਕਿ ਜਿਹੜੀ ਆਲੂ ਦੀ ਖੇਤੀ ਇਹਦੇ ਵਿੱਚ ਸੂਬਾ ਸਰਕਾਰ ਵੀ ਕੋਈ ਸਹੂਲਤ ਦਿੰਦੀ ਹੈ ਕਿ ਨਹੀਂ?
ਕੀ ਕੀ ਪੁੱਛਿਆ?
ਸੂਬਾ ਸਰਕਾਰ ਸਹੂਲਤ
ਸੂਬਾ ਸਰ ਇਹ ਪੁੱਛ ਰਹੇ ਨੇ ਕਿ ਸੂਬਾ ਸਰਕਾਰ ਕੀ ਇਸ ਖੇਤੀ ਦੇ ਵਿੱਚ ਕੋਈ ਸਹੂਲਤ ਦਿੰਦੀ ਹੈ ਕਿ ਨਹੀਂ?
ਹਾਂਜੀ, ਸਹੂਲਤ ਇਹ ਹੈਗੀ ਵੀ ਜਿਹੜੇ ਇਹਦੇ ਇੰਪਲੀਮੈਂਟਸ ਨੇ, ਪਲਾਂਟਰ ਹੈ, ਡਿੱਗਰ ਹੈ, ਇੱਕ ਤਾਂ ਉਹਦੇ ਸਬਸਿਡੀ ਮਿਲਦੀ ਹੈ। ਦੂਜਾ ਇਹਨਾਂ ਨੂੰ ਜਿਹੜੀ ਸਪਰੇਅ ਕਰਦੇ, ਬਲਾਈਟ ਦੀ ਸਪਰੇਅ ਹੋ ਗਈ, ਉਹ ਆਪਣਾ ਪੰਜਾਬ ਹਾਰਟੀਕਲਚਰ ਡਿਪਾਰਟਮੈਂਟ ਤੋਂ ਉਹ ਵੀ ਸਬਸਿਡੀ 'ਤੇ ਮਿਲਦੀਆਂ ਨੇ।
ਜੀ ਕੁਲਦੀਪ ਸਿੰਘ ਜੀ, ਇੱਕ ਸਵਾਲ ਹੋਰ ਮੈਂ ਪੁੱਛਣਾ ਚਾਹਾਂਗੀ। ਤੁਸੀਂ ਗੱਲ ਕੀਤੀ ਕਿ ਮੁਨਾਫਾ ਮਿਲ ਰਿਹਾ ਹੈ, ਪਰ ਕਿਤੇ ਨਾ ਕਿਤੇ ਇਸ ਫਸਲ ਦੇ ਵਿੱਚ ਰਿਸਕ ਵੀ ਹੈ, ਕਿਉਂਕਿ ਫਸਲੀ ਚੱਕਰ ਦੇ ਵਿੱਚੋਂ ਨਿਕਲ ਕੇ ਕਿਸਾਨ ਜਦੋਂ ਅਗੇਤੇ ਆਲੂ ਦੀ ਫਸਲ ਉਗਾਉਂਦਾ ਹੈ ਤੇ ਮੰਡੀ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਸਰਕਾਰੀ ਖਰੀਦ ਨਹੀਂ ਹੁੰਦੀ, ਤੇ ਅਜਿਹੇ ਦੇ ਵਿੱਚ ਕਿਸਾਨ ਇਸ ਮੁਸ਼ਕਿਲ ਤੋਂ ਕਿਸ ਤਰ੍ਹਾਂ ਉੱਭਰ ਸਕਦਾ ਹੈ?
ਇਹਦੇ 'ਚ ਦੋ ਤਰ੍ਹਾਂ ਦੀ ਮੁਸ਼ਕਲ ਰਿਸਕ ਫੈਕਟਰ ਆਉਂਦੇ ਨੇ। ਇੱਕ ਤਾਂ ਕਈ ਵਾਰੀ ਕੋਰਾ ਪੈ ਜਾਂਦਾ, ਦੂਸਰਾ ਇਹਨੂੰ ਬਲਾਈਟ ਆ ਜਾਂਦੀ ਹੈ। ਤਾਂ ਉਹਨਾਂ ਤੋਂ ਬਚਣ ਲਈ ਹੁਣ ਇੰਟਰਨੈਟ 'ਤੇ ਮੌਸਮ ਦੀ ਸਾਨੂੰ ਹਫ਼ਤੇ ਦੀ ਜਾਣਕਾਰੀ ਮਿਲ ਜਾਂਦੀ ਹੈ, ਉਹਦੇ ਨਾਲ ਸਾਨੂੰ ਜਾਂ ਅਖਬਾਰਾਂ 'ਚ ਵੀ ਜਾਣਕਾਰੀ ਮਿਲ ਜਾਂਦੀ ਹੈ, ਉਹਦੇ ਨਾਲ ਸਾਨੂੰ ਇਨ ਟੱਚ ਰਹਿਣਾ ਚਾਹੀਦਾ ਅਤੇ ਉਹਦੇ ਪ੍ਰਤੀ ਸਾਵਧਾਨ ਹੋਣਾ ਚਾਹੀਦਾ। ਜੇ ਬਲਾਈਟ ਆ ਗਈ, ਬਲਾਈਟ ਨੂੰ ਉਡੀਕਿਆ ਨਾ ਜਾਵੇ ਵੀ ਆਵੇ ਫਿਰ ਦਵਾਈ ਜਮਲ ਕਰਾਂਗੇ, ਉਸ ਨੂੰ ਪਹਿਲਾਂ ਹੀ ਬਲਾਈਟ ਦੀ ਜਿਹੜੀ ਹੈ ਸਪਰੇਅ ਦੇ ਦੇਣੀ ਚਾਹੀਦੀ ਹੈ। ਦੋ ਰਿਸਕ ਫੈਕਟਰ ਨੇ। ਤੀਸਰਾ, ਕਈ ਵਾਰੀ ਬਾਰਿਸ਼ ਵੀ ਹੋ ਜਾਂਦੀ ਹੈ, ਕਦੇ ਨੀਵਾਂ ਖੇਤ ਨਹੀਂ ਚੁਣਨਾ ਚਾਹੀਦਾ ਤਾਂ ਕਿ ਉਹਦਾ ਪਾਣੀ ਜਿਹੜਾ ਹੈ ਉੱਚੇ ਥਾਂ ਵਾਲੀ ਜ਼ਮੀਨ ਹੋਣੀ ਚਾਹੀਦੀ, ਪਾਣੀ ਜਿਹੜਾ ਉਹ ਨਿਕਲ ਜਾਵੇ।
ਜੀ, ਸਾਡੇ ਨਾਲ ਇੱਕ ਹੋਰ ਕਾਲਰ ਜੁੜ ਚੁੱਕੇ ਨੇ, ਫਗਵਾੜਾ ਤੋਂ ਰਜਿੰਦਰ ਸਿੰਘ ਜੁੜ ਚੁੱਕੇ ਨੇ। ਜੀ ਰਜਿੰਦਰ ਸਿੰਘ ਜੀ, ਆਪਣਾ ਸਵਾਲ ਪੁੱਛੋ।
ਜੀ, ਮੈਂ ਇਹ ਪੁੱਛਣਾ ਚਾਹੁੰਦਾ ਕਿ ਆਲੂ ਦੇ ਕੰਮ 'ਚ ਜਾਂ ਤਾਂ ਵਾਰੇ ਨਿਆਰੇ ਹੋ ਜਾਂਦੇ ਨੇ ਅਤੇ ਜਾਂ ਹਾਲਾਤ ਬੜੇ ਮਾੜੇ ਹੋ ਜਾਂਦੇ ਨੇ। ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਕਿ ਅਗੇਤੇ ਆਲੂ ਦੀ ਖੇਤੀ ਕਰਕੇ ਅਸੀਂ ਕੁਛ ਇੱਦਾਂ ਦਾ ਸਿਸਟਮ ਬਣਾ ਸਕਦੇ ਹਾਂ ਕਿ ਸਾਨੂੰ ਨਾ ਨੁਕਸਾਨ ਝੱਲਣਾ ਪਏ, ਨਾ ਬਹੁਤ ਜ਼ਿਆਦਾ ਮੁਨਾਫਾ ਹੋਵੇ, ਲੇਕਿਨ ਇੱਕ ਜਿਹੜੀ ਕੋਸਟ ਹੈ ਉਹ ਪੂਰੀ ਹੋ ਜਾਵੇ।
ਅਗੇਤੀ ਖੇਤੀ ਵਿੱਚ ਤਾਂ ਕੋਈ ਘਾਟੇ ਵਾਲੀ ਅਜੇ ਤੱਕ ਗੱਲ ਸੁਣੀ ਨਹੀਂ ਹੈ। ਜੇਕਰ ਇਹ ਘਾਟੇ ਵਾਲੀ ਤਾਂ ਹੀ ਹੋ ਸਕਦੀ ਹੈ ਜੇ ਉਹਦੇ 'ਤੇ ਬਲਾਈਟ ਆ ਜਾਵੇ ਜਾਂ ਉਹ ਕ੍ਰੌਪ ਥੋੜ੍ਹੀ ਮੈਚੁਰ ਨਹੀਂ ਹੁੰਦੀ ਹੈਗੀ, ਫਿਰ ਤਾਂ ਘਾਟੇ ਵਾਲੀ ਕਹਿ ਸਕਦਾ। ਅਗੇਤੀ ਜਦ ਨਹੀਂ ਤੁਹਾਡਾ ਅਗਲੀ ਫਸਲ ਵਾਸਤੇ ਫੇਰ ਖੇਤ ਖਾਲੀ ਹੈ, ਉਹ ਤੋਂ ਬਾਅਦ ਅਗਲੀ ਵਾਸਤੇ ਫੇਰ ਖੇਤ ਖਾਲੀ ਹੈ। ਮੈਂ ਨਹੀਂ ਕਹਿ ਸਕਦਾ ਵੀ ਘਾਟਾ ਹੋਵੇਗਾ ਇਹਦੇ 'ਚ।
ਜੀ ਭੁਪਿੰਦਰ ਜੀ, ਇੱਕ ਸਵਾਲ ਪੁੱਛਣਾ ਚਾਹਾਂਗੇ ਕਿ ਅਗੇਤੇ ਆਲੂ ਨੂੰ ਸਟੋਰ ਕੀਤਾ ਜਾ ਸਕਦਾ ਹੈ?
ਨਹੀਂ ਜੀ, ਇਹ ਮਤਲਬ ਕੱਚਾ ਆਲੂ ਹੁੰਦਾ ਜੀ, ਇਹਨੂੰ ਸਟੋਰ ਨਹੀਂ ਜੀ ਕੀਤਾ ਜਾ ਸਕਦਾ ਹੈ।
ਤੇ ਕੀ ਬੀਜ ਵੀ ਇਸ ਤੋਂ ਤਿਆਰ ਹੋ ਸਕਦੇ ਕੀ?
ਹਾਂ, ਬੀਜ ਮਤਲਬ ਅਸੀਂ ਜਿਹੜਾ ਛੋਟਾ ਸਾਈਜ਼ ਆ ਉਹਨੂੰ ਅਸੀਂ ਸੀਡ ਦੇ ਤੌਰ 'ਤੇ ਵਰਤ ਸਕਦੇ ਹਾਂ ਜੀ। ਅਤੇ ਜਿਹੜਾ ਇਹ ਮਤਲਬ ਅਗੇਤੀ ਪਟਾਈ ਦਾ ਕੱਚਾ ਆਲੂ ਆ, ਇਹ ਬਿਲਕੁਲ ਵੀ ਸਟੋਰ ਨਹੀਂ ਕੀਤਾ ਜਾ ਸਕਦਾ, ਉਹ ਪੱਕਾ ਹੀ ਆਲੂ ਸਟੋਰ ਕੀਤਾ ਜਾ ਸਕਦਾ ਜੋ ਜੀ ਪੱਕੀ ਪਟਾਈ ਕਰਦੇ ਜੀ।
ਜੀ, ਤੇ ਬਿਮਾਰੀ, ਫਸਲ ਨੂੰ ਬਿਮਾਰੀ ਕੋਈ ਵੀ ਲੱਗ ਸਕਦੀ ਹੈ, ਇਸ ਦਾ ਹਮੇਸ਼ਾ ਕਿਸਾਨ ਨੂੰ ਡਰ ਰਹਿੰਦਾ ਹੈ। ਤੇ ਇਸ ਫਸਲ ਨੂੰ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ ਡਰ ਹਮੇਸ਼ਾ ਰਹਿੰਦਾ ਹੈ?
ਤੁਸੀਂ ਦੱਸੋਗੇ
ਜੀ।
ਬਿਮਾਰੀ ਇਹਦਾ ਜੀ ਇੱਕ ਬਲਾਈਟ ਹੈ, ਬਾਕੀ ਤੇਲਾ ਪੈਂਦਾ ਇਸ ਨੂੰ। ਇਹ ਦੋ ਬਿਮਾਰੀਆਂ ਜਿਹੜੀਆਂ ਨੇ ਮੇਨ।
ਝੋਲ ਸਰ।
ਤੇ ਕਿਸ ਤਰ੍ਹਾਂ ਕਿਸਾਨ ਇਹਨਾਂ ਤੋਂ ਬਚ ਸਕਦਾ ਹੈ ਕਿ ਜੇ ਉਹ ਅਗੇਤੇ ਆਲੂ ਦੀ ਫਸਲ ਕਰਦਾ ਤੇ ਕਿਸ ਤਰ੍ਹਾਂ ਇਹਨਾਂ ਬਿਮਾਰੀਆਂ ਤੋਂ ਬਚਿਆ ਜਾ ਸਕਦਾ ਹੈ?
ਬਲਾਈਟ ਦੀ ਜਿਹੜਾ ਸਪਰੇਅ ਆ ਰਹੀ ਹੈ, ਰੈਡੋਮਿਲ ਹੈ, ਹੋਰ ਵਧੀਆ ਬਹੁਤ ਦਵਾਈਆਂ ਨੇ, ਉਹ ਕਰਨੀਆਂ ਚਾਹੀਦੀਆਂ ਨੇ। ਅਤੇ ਤੇਲੇ ਦੀਆਂ ਦਵਾਈਆਂ ਵੀ ਇਸ ਤਰ੍ਹਾਂ ਮਿਲਦੀਆਂ ਨੇ ਮਾਰਕੀਟ ਦੇ ਵਿੱਚ।
ਇੱਕ
ਹਾਂ,
ਜੀ, ਸਾਡੇ ਨਾਲ ਇੱਕ ਕਾਲਰ ਜੁੜ ਚੁੱਕੇ ਨੇ ਸ਼ੁਕਰਾਨਾ ਤੋਂ, ਅਮਨਦੀਪ ਸਿੰਘ ਜੀ। ਅਮਨਦੀਪ ਸਿੰਘ ਜੀ, ਆਪਣਾ ਸਵਾਲ ਪੁੱਛੋ।
ਜੀ ਬਿਲਕੁਲ, ਮੈਂ ਪੁੱਛਣਾ ਚਾਹੁੰਦਾ ਕਿ ਆਲੂ ਦੀ ਖੇਤੀ ਲਈ ਕਿਹੜੀ ਮਿੱਟੀ ਲਾਹੇਵੰਦ ਹੋ ਸਕਦੀ ਹੈ? ਜਿਵੇਂ ਕਈ ਪਿੰਡਾਂ ਥਾਵਾਂ 'ਤੇ ਰੇਤਲੀ ਮਿੱਟੀ ਹੁੰਦੀ ਹੈ, ਕਿਸੇ ਥਾਂ 'ਤੇ ਚੀਕਣੀ ਮਿੱਟੀ ਹੁੰਦੀ ਹੈ। ਆਲੂ ਵਾਸਤੇ ਜਿਹੜੀ ਸਭ ਤੋਂ ਬੈਟਰ ਮਿੱਟੀ ਹੈ ਉਹ ਕਿਹੜੀ ਹੈ ਜੀ?
ਜੀ
ਆਲੂ ਵਾਸਤੇ ਜੀ ਰੇਸਲੀ ਮਿੱਟੀ ਬਹੁਤ ਵਧੀਆ ਹੈ। ਆਮ ਤੌਰ 'ਤੇ ਜ਼ਿਆਦਾਤਰ ਲੋਕ ਕੀ ਕਰਦੇ ਨੇ, ਜੀਰੀ ਵਾਲੇ ਖੇਤਾਂ 'ਚ ਲਾਉਂਦੇ ਨੇ। ਜਿਵੇਂ ਖੰਨੇ ਦਾ ਏਰੀਆ, ਉੱਥੇ ਤਾਂ ਜਿਹੜੀ ਪ੍ਰੋਡਕਟ ਹੈ ਉਹ ਕਾਲੇ ਰੰਗ ਦੀ, ਉਹਦੇ ਬਿਊਟੀਫਿਕੇਸ਼ਨ ਹੀ ਹੈ ਆਲੂ ਦੀ ਬਿਲਕੁਲ ਹੀ। ਸੋ ਰੇਸਲੀ ਮਿੱਟੀ ਦੇ ਵਿੱਚ ਬਹੁਤ ਖੂਬਸੂਰਤ ਜਿਹੜਾ ਹੈ ਆਲੂ ਦਾ ਬਣਦੀ ਹੈ।
ਕੁਲਦੀਪ ਸਿੰਘ ਜੀ, ਕਿਸ ਤਰ੍ਹਾਂ ਨਦੀਮਾ ਦਾ ਖਤਰਾ ਹਮੇਸ਼ਾ ਅਗੇਤੇ ਆਲੂ ਨੂੰ ਰਹਿੰਦਾ, ਕਿਸੇ ਵੀ ਫਸਲ ਨੂੰ ਰਹਿੰਦਾ, ਤਾਂ ਉਸ ਤਰ੍ਹਾਂ ਉਸ ਦੀ ਰੋਕਥਾਮ ਕਿਸ ਤਰ੍ਹਾਂ ਕੀਤੀ ਜਾ ਸਕਦੀ ਹੈ?
ਦੋ ਢੰਗ ਨੇ ਜੀ, ਇੱਕ ਤਾਂ ਇਹਦੀ ਦਵਾਈ ਆਉਂਦੀ ਹੈ ਗ੍ਰਾਮੋਕਸੋਨ, ਉਹ ਵੀ ਨਦੀਨ ਨੂੰ ਖਤਮ ਕਰ ਦਿੰਦੀ ਹੈ, ਅਤੇ ਦੂਜਾ ਗੋਡੀ ਕਰਕੇ ਨਦੀਨ ਨੂੰ ਖਤਮ ਕੀਤਾ ਜਾ ਸਕਦਾ।
ਯਾਨੀ ਕਿ ਸਿਰਫ ਦਵਾਈਆਂ ਹੈਗੀਆਂ ਜਿਨ੍ਹਾਂ ਨਾਲ ਇਸ ਦੀ ਰੋਕਥਾਮ ਹੋ ਸਕਦੀ ਹੈ।
ਹਾਂਜੀ।
ਭੁਪਿੰਦਰ ਸਿੰਘ ਜੀ, ਛੋਟੀ ਕਿਸਾਨੀ ਤੁਸੀਂ ਅਪਣਾਈ, ਕੀ ਮੁਸ਼ਕਿਲਾਂ ਆਈਆਂ ਤੇ ਕਿਸ ਤਰ੍ਹਾਂ ਇਸ ਰਿਸਕ, ਕਿਉਂਕਿ ਫਸਲੀ ਚੱਕਰ ਚੋਂ ਨਿਕਲ ਕੇ ਮੰਡੀ ਵਿੱਚ ਜਾ ਕੇ ਇਸ ਦੀ ਕੋਈ ਸਰਕਾਰੀ ਖਰੀਦ ਨਹੀਂ ਹੈ, ਆਪ ਕਿਸਾਨ ਨੂੰ ਜਾ ਕੇ ਵੇਚਣਾ ਪੈਂਦਾ, ਇਸ ਰਿਸਕ ਤੋਂ ਬਾਅਦ ਜੋ ਤੁਹਾਨੂੰ ਮੁਨਾਫਾ ਹੋਇਆ ਉਹ ਕੀ ਕਿਸਾਨ, ਬਾਕੀ ਕਿਸਾਨ ਵੀ ਉਸ ਦਾ ਲਾਹਾ ਲੈ ਸਕਦੇ ਨੇ?
ਹਾਂਜੀ ਮੈਡਮ ਜੀ, ਇਹ ਲਾਹਾ ਉਦੋਂ ਲੈ ਸਕਦੇ ਨੇ ਜੇ ਫਸਲੀ ਵਿਭਿੰਨਤਾ, ਜਿਕਣਾ ਕਣਕ ਅਤੇ ਮੱਕੀ ਆ, ਜੀਰੀ ਤੋਂ ਪਿੱਛੇ ਹਟ ਕੇ ਜੇ ਹੋਰ ਫਸਲ ਬੀਜਣਗੇ, ਜਿਕਣਾ ਆਲੂ ਹੋ ਗਿਆ ਜੀ, ਪਿਆਜ਼ ਹੋ ਗਿਆ, ਰਿਸਕ ਜ਼ਰੂਰ ਹੈ ਜੀ ਅਤੇ ਇਹਨਾਂ 'ਚ ਆਮਦਨ ਵੀ ਬਹੁਤ ਹੈ। ਜੇ ਅਸੀਂ ਉਹੀ ਸਰਕਲ 'ਚ ਘੁੰਮੂਗੇ, ਉਹ ਬਹੁਤੀ 50,000 ਰੁਪਏ ਦੀ ਫਸਲ ਬਣਦੀ ਨੇ ਕਣਕ ਅਤੇ ਜੀਰੀ, ਅਤੇ ਆਲੂ ਅਗੇਤਾ ਲੱਖ 'ਤੇ ਉੱਪਰ ਵੀ ਨਿਕਲ ਆਉਂਦਾ, 1 ਲੱਖ 1.5 ਲੱਖ ਤੱਕ ਵੀ ਦੀ ਐਵਰੇਜ ਆ ਜਾਂਦੀ ਜੀ। ਅਤੇ ਅਗੇਤੇ ਆਲੂ ਵਿੱਚ ਘਾਟਾ ਨਹੀਂ ਜੀ ਪੈਂਦਾ ਹੈ, ਆਪਣਾ ਖਰਚਾ ਤਾਂ ਵੀ ਇਹ ਪੂਰਾ ਤਕਰੀਬਨ ਕਰੇ ਜਾਂਦਾ ਹੈ ਜੀ।
ਖਰਚੇ ਦੀ ਹਮੇਸ਼ਾ ਮੁਸ਼ਕਿਲ ਆਉਂਦੀ ਹੈ ਕਿਸਾਨ ਨੂੰ ਭੁਪਿੰਦਰ ਜੀ, ਤੇ ਖਰਚਾ ਘੱਟ ਕਰਕੇ ਇਸ ਤੋਂ ਲਾਹਾ ਲਿਆ ਜਾ ਸਕਦਾ ਹੈ?
ਖਰਚਾ ਤਾਂ ਦੇਖੋ ਸਬਜ਼ੀ 'ਤੇ ਤਾਂ ਖਰਚਾ ਆਉਂਦਾ ਹੀ ਆਉਂਦਾ ਜੀ, ਕੁਛ ਖਰਚਾ ਤਾਂ ਕਰਨਾ ਪਊਗਾ ਜੀ। ਆ ਤਾਂ ਫਿਰ ਖਰਚਾ ਤਾਂ ਇਸ ਤਰ੍ਹਾਂ ਜੀ ਆ ਮਸ਼ੀਨਾਂ ਦੇ ਨਾਲ ਲਾਇਆ ਜਾਣ ਅਤੇ ਉਹਦੀ ਗਡਾਈ ਦੀ ਥਾਂ ਨਦੀਨਾਂ ਦੀ ਸਪਰੇਹਾਂ ਦੀ ਵਰਤੋਂ ਕੀਤੀ ਜਾਣ, ਉਸ ਦੇ ਨਾਲ ਵੀ ਪੈਸੇ ਬਚਦੇ ਨੇ।
ਅਤੇ ਬਾਕੀ ਤਾਂ ਖਰਚਾ ਤਾਂ ਲਵਾਈ, ਗਡਾਈ ਅਤੇ ਪਟਾਈ 'ਤੇ ਆਉਂਦਾ ਹੀ ਆਉਂਦਾ ਜੀ, ਇਹਦੇ ਫਸਲ 'ਤੇ ਤਾਂ ਪਿਆਜ਼ਾਂ 'ਤੇ ਵੀ ਆਉਂਦਾ ਜੀ।
ਜੀ, ਸਾਡੇ ਨਾਲ ਇੱਕ ਕਾਲਰ ਜੁੜ ਚੁੱਕੇ ਨੇ ਸੰਗਰੂਰ ਤੋਂ, ਅਮਰੀਕ ਸਿੰਘ। ਅਮਰੀਕ ਸਿੰਘ ਜੀ, ਕੀ ਪੁੱਛਣਾ ਚਾਹੁੰਦੇ ਹੋ ਤੁਸੀਂ?
ਹਾਂਜੀ, ਮੇਰਾ ਸਵਾਲ ਇਹ ਕਿ ਸਾਡੀ ਜਿਹੜੀ ਜ਼ਮੀਨ ਹੈ ਉਹ ਡਾਕਰ ਹੈ, ਕੀ ਇਹਦੇ ਵਿੱਚ ਕਿਹੜੀ ਜਿਹੜੀ ਕਿਸਮ ਜਿਹੜੀ ਹੈ ਆਲੂ ਦੀ ਇੱਥੇ ਉਤਪਾਦਨ ਚੰਗਾ ਹੋ ਸਕਦਾ?
ਜੀ
ਡਾਕਰ ਜ਼ਮੀਨ ਦੇ ਵਿੱਚ ਜਿਹੜੀਆਂ ਲੰਬੇ ਸਮੇਂ ਦੀਆਂ ਆਪਣੇ ਆਲੂ ਦੀਆਂ ਕਿਸਮਾਂ ਨੇ, 3.5 ਮਹੀਨੇ ਲੈਂਦੀਆਂ ਨੇ, ਉਹਨਾਂ ਦਾ ਝਾੜ ਵੀ ਜ਼ਿਆਦਾ, ਟਾਈਮ ਵੀ ਜ਼ਿਆਦਾ ਲੈਂਦੀਆਂ ਨੇ, ਉਹ ਕਿਸਮਾਂ ਜਿਹੜੀਆਂ ਨੇ ਬੀਜੀਆਂ ਜਾ ਸਕਦੀਆਂ। ਵੱਟ ਜਿਹੜੀ ਉਹਦੇ 'ਚ 25 ਇੰਚ 'ਤੇ ਆਲੂ ਲਾਇਆ ਜਾਵੇ, ਉਹ ਵੱਟ ਛੋਟੀ ਨਾ ਹੋਵੇ ਤਾਂ ਕਿ ਉਸ ਨੂੰ ਫੁੱਲਣ ਲਈ ਜ਼ਮੀਨ ਵਾਧੂ ਮਿਲੇ।
ਜੀ, ਸਾਡੇ ਨਾਲ ਇੱਕ ਹੋਰ ਕਾਲਰ ਜੁੜ ਚੁੱਕੇ ਨੇ, ਮਲੇਰਕੋਟਲਾ ਤੋਂ ਆਸ਼ਰੀਨ ਸਾਡੇ ਨਾਲ ਜੁੜ ਚੁੱਕੇ ਨੇ। ਆਸ਼ਰੀਨ ਜੀ, ਆਪਣਾ ਸਵਾਲ ਪੁੱਛੋ।
ਜੀ, ਮੇਰਾ ਸਵਾਲ ਸੀਗਾ ਜੀ, ਅਗੇਤੇ ਆਲੂ ਦੇ ਨਾਲ ਹੋਰ ਕਿਹੜੀ ਫਸਲ ਹੈ ਜਿਹੜੀ ਖੇਤ ਦੇ ਵਿੱਚ ਲਗਾਈ ਜਾ ਸਕਦੀ ਹੈ?
ਜੀ,
ਅਗੇਤੇ ਆਲੂ ਪੱਟਣ ਤੋਂ ਬਾਅਦ
ਉਹਨਾਂ ਦਾ ਕਹਿਣ ਦਾ ਮਤਲਬ ਹੈ ਕਿ ਅਗੇਤੇ ਆਲੂ ਤੋਂ ਇਲਾਵਾ ਹੋਰ ਕਿਹੜੀ ਫਸਲ ਉਗਾਈ ਜਾ ਸਕਦੀ ਹੈ?
ਜੀ, ਇੱਕ ਖੇਤ ਦੇ ਵਿੱਚ ਦੋ ਫਸਲਾਂ ਜੇਕਰ ਲਗਾਈਆਂ ਜਾ ਸਕਦੀ, ਮੇਰਾ ਉਹੀ ਸਵਾਲ ਸੀ ਕਿ ਅਗੇਤੇ ਆਲੂ ਦੇ ਨਾਲ ਜੇਕਰ ਅਸੀਂ ਕੋਈ ਹੋਰ ਫਸਲ ਲਗਾਉਣਾ ਚਾਹੀਏ ਤਾਂ ਕਿਹੜੀ ਹੋ ਸਕਦੀ ਹੈ ਉਹ?
ਡਬਲ ਕਰੋਪ ਕਹਿੰਦੇ ਜੀ।
ਇੰਟਰਕ੍ਰੌਪ ਦੀ ਗੱਲ ਕਰਦੇ ਹੋ ਵੀ ਉਹਦੇ ਵਿੱਚ ਆਲੂ ਵਿੱਚ ਫਸਲ ਲਾਈ ਜਾਵੇ।
ਜੀ।
ਇੰਟਰ
ਆਲੂ ਦੇ ਵਿੱਚ ਫਸਲ ਇਹ ਉਹ ਫਿਰ ਖਾਲ ਛੱਡ ਕੇ ਲਾਈ ਜਾ ਸਕਦੀ ਹੈ, ਬੰਦ ਗੋਭੀ ਲੱਗ ਸਕਦੀ ਹੈ ਉਹਦੇ 'ਚ, ਆਲੂ ਦੇ ਵਿੱਚ ਗੰਨਾ ਵੀ ਲੱਗ ਸਕਦਾ।
ਗੰਨਾ ਵੀ ਲੱਗ ਸਕਦਾ ਜੀ।
ਉਹ ਫਿਰ ਲੇਬਰ ਨਾਲ ਪੱਟਣਾ ਪਏਗਾ, ਤੁਸੀਂ ਮਸ਼ੀਨ ਨਾਲ ਨਹੀਂ ਪੱਟ ਸਕਦੇ। ਲੇਬਰ ਨਾਲ ਬਹੁਤ ਧਿਆਨ ਨਾਲ ਉਹਨੂੰ ਬੂਟੇ ਨੂੰ ਵੀ ਬਚਾਉਣਾ, ਜਿਹੜਾ ਇੰਟਰਕ੍ਰੌਪ ਨਾਲ ਆਪਾਂ ਚੁਣੀ ਹੈ ਕੋਈ ਫਸਲ, ਬੰਦ ਗੋਭੀ ਵੀ ਹੋ ਸਕਦੀ, ਫੁੱਲ ਗੋਭੀ ਵੀ ਹੋ ਸਕਦੀ ਹੈ ਔਰ ਗੰਨਾ ਵੀ ਹੋ ਸਕਦਾ।
ਜੀ ਕੁਲਦੀਪ ਸਿੰਘ ਜੀ, ਇੱਕ ਸਵਾਲ ਮੈਂ ਪੁੱਛਣਾ ਚਾਹਾਂਗੀ ਕਿ ਪਾਣੀ ਦੀ ਬਹੁਤ ਜ਼ਿਆਦਾ ਸਮੱਸਿਆ ਆਉਂਦੀ ਹੈ, ਪਾਣੀ ਜ਼ਿਆਦਾ ਹੋ ਜਾਵੇ ਤੇ ਫਸਲ ਬਰਬਾਦ ਹੋ ਜਾਂਦੀ ਹੈ ਤੇ ਘੱਟ ਮਿਲੇ ਤੇ ਸੁੱਕ ਜਾਂਦੀ ਹੈ, ਤੇ ਅਗੇਤੇ ਆਲੂ ਨੂੰ ਕਿੰਨਾ ਕੁ ਪਾਣੀ ਮਿਲਣਾ ਚਾਹੀਦਾ ਹੈ?
ਇਹ ਅਗੇਤਾ ਆਲੂ ਜਿਹੜਾ ਹਰ 7ਵੇਂ ਦਿਨ ਪਾਣੀ ਮੰਗਦਾ ਹੈ। ਵੈਸੇ ਸੰਝ ਸਵੇਰ ਸ਼ਾਮ ਨੂੰ ਗੇੜਾ ਜ਼ਿਮੀਂਦਾਰ ਨੂੰ ਜ਼ਰੂਰ ਮਾਰਨਾ ਚਾਹੀਦਾ। ਇਹ ਤਾਂ ਆਪਣੇ ਖੇਤੀ ਵਿਗਿਆਨੀਆਂ ਦੀ ਵੀ ਕਹਾਵਤ ਹੈ ਵੀ ਤੁਸੀਂ ਦੋ ਜਿਵੇਂ ਕ੍ਰੌਪ ਕਹਿੰਦੀ ਵੀ ਮੇਰੇ ਕੋਲ ਸੰਝ ਸਵੇਰ ਗੇੜਾ ਮਾਰ, ਮੈਂ ਤਾਂ ਦੂਣ ਸਵਾਈ ਹੋਈ, ਅਤੇ ਸ਼ਾਮ ਨੂੰ ਪਤਾ ਲੱਗ ਜਾਂਦਾ ਵੀ ਖੇਤ ਪਾਣੀ ਮੰਗਦਾ।
ਜੀ।
ਹਾਂਜੀ, ਅਤੇ ਉਹ
ਤੇ ਜੀ ਜੇ ਆਪਾਂ ਬੀਜ ਦੀ ਗੱਲ ਕਰ ਰਹੀਏ ਤੇ ਬੀਜ ਕਿਸ ਤਰ੍ਹਾਂ ਦੇ ਹੋਣੇ ਚਾਹੀਦੇ ਨੇ ਤੇ ਕਿੰਨੇ ਕੁ ਪੁਰਾਣੇ ਨਾ ਹੋਣ, ਹਰ ਵਾਰ ਨਵੇਂ ਹੋਣੇ ਚਾਹੀਦੇ ਨੇ?
ਪੁਰਾਣੇ ਬੀਜ ਜਿਹੜੇ ਨੇ ਬੜੀ ਛੇਤੀ ਬਿਮਾਰੀ ਕੈਚ ਕਰਦੇ ਨੇ, ਈਲਡ ਵੀ ਘੱਟ ਜਾਂਦੀ ਹੈ, ਖੂਬਸੂਰਤੀ ਵੀ ਨਹੀਂ ਰਹਿੰਦੀ। ਨਵੇਂ ਬੀਜ ਜਿਵੇਂ ਪੰਜਾਬ ਹਾਰਟੀਕਲਚਰ ਡਿਪਾਰਟਮੈਂਟ ਦੇ ਸਰਕਾਰੀ ਫਾਰਮ ਨੇ, ਖਨੌੜਾ ਹੈ ਹੁਸ਼ਿਆਰਪੁਰ ਦੇ ਵਿੱਚ, ਕਰਤਾਰਪੁਰ ਜਲੰਧਰ ਦੇ ਵਿੱਚ ਹੈਗਾ, ਮੱਤੇਵਾੜਾ ਹੈਗਾ, ਇਹ ਬੀਜ ਤਿਆਰ ਕਰਦੇ ਨੇ। ਇਹਨਾਂ ਤੋਂ ਫਾਊਂਡੇਸ਼ਨ 1 ਮਿਲਦਾ, ਫਾਊਂਡੇਸ਼ਨ 2 ਮਿਲਦਾ, ਸਰਟੀਫਾਈਡ ਬੀਜ ਮਿਲਦਾ। ਇਹ ਬੀਜ ਹਰ ਸਾਲ ਲੈ ਲੈਣੇ ਚਾਹੀਦੇ ਨੇ, ਜਾਂ ਇੱਕ ਵਾਰੀ ਲੈ ਲਓ ਤੇ 3 ਸਾਲ ਤੁਸੀਂ ਉਸ ਨੂੰ ਬੀਜ ਨੂੰ ਆਪਣੇ ਕੋਲ ਚਲਾ ਸਕਦੇ ਹੋ। ਸੋ ਫਾਊਂਡੇਸ਼ਨ ਜਿਹੜੇ ਸੀਡ ਨੇ ਉਹ ਲੈਣੇ ਚਾਹੀਦੇ, ਉਹਨਾਂ ਨੂੰ ਬਿਮਾਰੀ ਵੀ ਘੱਟ ਲੱਗਦੀ ਹੈ, ਆਲੂ 'ਤੇ ਖੂਬਸੂਰਤੀ ਹੁੰਦੀ ਹੈ, ਈਲਡ ਵੀ ਜ਼ਿਆਦਾ ਹੁੰਦੀ ਹੈ।
ਜੀ ਭੁਪਿੰਦਰ ਜੀ, ਅੱਜ ਦੀ ਜਿਹੜੀ ਅੱਜਕੱਲ ਜਿਹੜੀ ਬਾਰਿਸ਼ ਹੋ ਰਹੀ ਹੈ, ਕੀ ਉਸ ਦੇ ਨਾਲ ਅਗੇਤੇ ਆਲੂ ਨੂੰ ਕੋਈ ਨੁਕਸਾਨ ਜਾਂ ਕੋਈ ਫਾਇਦਾ ਹੋ ਸਕਦਾ ਹੈ?
ਹਾਂਜੀ ਮੈਡਮ ਜੀ, ਪਹਿਲਾਂ ਤਾਂ ਵਰਖਾ ਪਈ ਨਹੀਂ ਹੈਗੀ, ਹੁਣ ਇਹ ਜਿਹੜੀ ਅਗੇਤੀ ਵਰਖਾ ਪਈ ਇਹਦੇ ਨਾਲ ਸਾਲਾ ਆਲੂ ਦੀ ਬਿਜਾਈ ਦਾ ਮਤਲਬ ਠੀਕ ਰਹੂਗੀ, ਉਹਦੇ ਨਾਲ ਜੰਮਣ ਸ਼ਕਤੀ ਵੀ ਵਧੂਗੀ ਅਤੇ ਲੁਆਈ ਵੀ ਟਾਈਮ ਸਿਰ ਹੋਊਗੀ ਅਤੇ
ਬਿਲਕੁਲ।
ਠੰਡ ਵੀ ਆ ਜਾਣੀ।
ਠੰਡ ਵੀ ਆ ਜਾਣੀ, ਮੌਸਮ ਜਿਹੜਾ ਮਤਲਬ ਆਲੂ ਦੀ ਫਸਲ ਦੇ ਅਨੁਕੂਲ ਬਣ ਜਾਣਾ ਜੀ।
ਜੀ, ਕੁਲਦੀਪ ਸਿੰਘ ਜੀ ਤੇ ਭੁਪਿੰਦਰ ਸਿੰਘ ਜੀ, ਸਾਡੇ ਨਾਲ ਇਸ ਚਰਚਾ ਵਿੱਚ ਜੁੜਨ ਲਈ ਬਹੁਤ-ਬਹੁਤ ਸ਼ੁਕਰੀਆ।